ਮੈਂ ਬਹੁਤ ਕਲਾਕਾਰ ਦੇਖੇ ਜੋ ਕਹਿ ਦਿੰਦੇ ਨੇ ਸਾਡੇ ਗਾਣੇ ਅਸੀਂ ਪਹਿਲਾਂ ਐਵੇਂ ਗਾਉਂਦੇ ਸੀਗੇ, ਚੰਗੇ ਗਾਣੇ ਗਾਉਂਦੇ ਸੀਗੇ, ਸਾਡਾ ਕੋਈ ਗਾਣਾ ਨਹੀਂ ਚੱਲਿਆ ਗਾ, ਅਸੀਂ ਐਵੇਂ ਦਾ ਫਿਰ ਸਾਨੂੰ ਕੰਟੈਂਟ ਬਣਾਉਣਾ ਹੀ ਪੈਣਾ ਸੀਗਾ ਅਤੇ ਅਸੀਂ ਵਾਇਰਲ ਹੋ ਗਏ। ਤੁਸੀਂ ਮਨਜੀਤ ਸਿੰਘ ਸੋਹੀ ਨੂੰ ਪਹਿਲਾਂ ਸੁਣ ਕੇ ਦੇਖੋ। ਉਸ ਨੇ ਇੰਟਰਵਿਊ ਦੇ ਵਿੱਚ ਇਹੀ ਗੱਲ ਕਹੀ ਵੀ ਪਹਿਲਾਂ ਮੈਂ ਲੱਚਰਤਾ ਵਾਲੇ ਗੀਤ ਗਾਉਂਦਾ ਸੀ ਅਤੇ ਪਹਿਲਾਂ ਮੈਂ ਲੱਚਰ ਕਲਾਕਾਰ ਸੀਗਾ ਅਤੇ ਉਹ ਮੇਰੇ ਗਾਣੇ ਚੱਲੇ ਨਹੀਂ ਅਤੇ ਨਾ ਹੀ ਮੈਂ ਉਦੋਂ ਚੱਲਿਆ। ਅਤੇ ਕਹਿੰਦਾ ਜਦ ਮੈਂ ਇਹ ਮੋਟੀਵੇਸ਼ਨ ਵਾਲੇ ਅਤੇ ਬੀਰ ਰਸ ਵਾਲੇ ਗਾਣੇ ਗਾਉਣ ਲੱਗਿਆ ਤਾਂ ਮੇਰੇ ਗਾਣੇ ਚੱਲੇ। ਅਤੇ ਤੁਸੀਂ ਦੇਖੋ ਨੈੱਟ 'ਤੇ ਕਿੱਦਾਂ ਮਿਲੀਅਨ ਦੇ ਵਿੱਚ ਉਹਨਾਂ ਦੇ ਗਾਣੇ ਹੁੰਦੇ, ਟ੍ਰੈਂਡਿੰਗ ਦੇ ਵਿੱਚ ਹੁੰਦੇ ਆ ਗਾਣੇ। ਇਹ ਹੁੰਦੀ ਹੈ ਗੱਲ। ਉਹ ਤਾਂ ਇੱਕ ਫਾਲਤੂ ਗੱਲਾਂ ਕਰਨ ਦੀਆਂ ਗੱਲਾਂ ਹੁੰਦੀਆਂ ਗਾ ਅਤੇ ਕਿਉਂਕਿ ਉਹਨਾਂ ਦਾ ਮਨ ਹੀ ਹੁੰਦਾ ਗਾ ਵੀ ਅਸੀਂ ਇਹੋ ਜਿਹੇ ਗਾਣੇ ਗਾਉਣੇ ਹੈਗੇ ਆ, ਉਹ ਤਾਂ ਕਰਕੇ ਵਲਾ ਲਾਉਂਦੇ ਹੈਗੇ ਆ ਵੀ ਸਾਡੇ ਪਹਿਲਾਂ ਅਸੀਂ ਐਂ ਗਾਉਂਦੇ ਸੀਗੇ, ਐਵੇਂ ਨਹੀਂ ਚੱਲੇ ਅਤੇ ਅਸੀਂ ਤਾਂ ਕਰਕੇ ਮਤਲਬ ਕਿ ਲੱਚਰਤਾ ਵਾਲੇ ਗਾਣੇ। ਅਤੇ ਬਾਈ ਨੂੰ, ਮਨਜੀਤ ਸਿੰਘ ਸੋਹੀ ਨੂੰ ਸਲਾਮ ਆ ਬਈ, ਜੋ ਕਿ ਤੂੰ ਚੰਗਾ ਮੁੱਦਾ ਚੱਕਿਆ ਹੈਗਾ ਅਤੇ ਬਹੁਤ ਚੰਗੇ ਗੀਤ ਗਾਉਣਾ ਗਾ, ਸਲਾਮ ਆ।